ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਮੇਰੇ ਦਰਸ਼ਕ ਵੀਰ ਭੈਣ ਭਰਾ ਚੈਨਲ ਵੈਦਰ ਬਾय Saminder ਦੇਖ ਰਹੇ ਹੋ ਜੀ, ਤੁਹਾਡੇ ਸਾਹਮਣੇ ਜਾਣਕਾਰੀਆਂ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ ਕੀ ਰਹਿਣਗੇ। ਤੀਹ ਅਪ੍ਰੈਲ ਤੋਂ ਲੈ ਕੇ ਆਪਾਂ ਦੋ ਅਪ੍ਰੈਲ ਦੀ ਗੱਲ ਕਰਨ ਜਾ ਰਹੇ ਹਾਂ ਜੀ। ਮਾਫੀ ਚਾਹੁੰਦੇ ਹਾਂ ਜੀ, ਤੀਹ ਅਪ੍ਰੈਲ ਤੋਂ ਲੈ ਕੇ ਦੋ ਮਈ ਤੱਕ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਇਹ ਤਿੰਨ ਦਿਨਾਂ ਵਿੱਚ ਪੰਜਾਬ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਦੇ ਵਿੱਚ ਸਾਨੂੰ ਜੇ ਹਾਲਾਤ ਨੇ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਸਨ। ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਅਪ੍ਰੈਲ ਦੇ ਆਖਰੀ ਦਿਨਾਂ ਤੋਂ ਲੈ ਕੇ ਮਈ ਦੇ ਪਹਿਲੇ ਦਿਨਾਂ ਵਿੱਚ ਮੀਂਹ ਹੋਣ ਦੀ ਸੰਭਾਵਨਾ ਹੈ, ਜਿਸ ਦੇ ਮੱਦੇਨਜ਼ਰ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਸਾਨੂੰ ਤੇਜ਼ ਹਨੇਰੀ, ਗਰਜ ਚਮਕ, ਬੂੰਦਾਬਾਂਦੀ ਅਤੇ ਗੜੇਮਾਰੀ ਦੀ ਵੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਚਾਂਸ ਜਿਹੜੇ ਨੇ ਉਹ ਇਹ ਨੇ ਕਿ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਕੋਈ ਚੰਗੇ ਨਹੀਂ ਬਣਦੇ ਦਿਖਾਈ ਦੇ ਰਹੇ। ਵੀਡੀਓ ਦੇ ਵਿੱਚ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਅਗਰ ਵੀਡੀਓ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੈਦਰ ਬਾय Saminder ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਕੋਈ ਵੀ ਮੌਸਮ ਦੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਅਤੇ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ ਮੌਸਮ ਦੇ, ਕਮੈਂਟ ਕਰਕੇ ਦੱਸ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਬਾਕੀ ਦਰਸ਼ਕ ਵੀਰਾਂ ਤੱਕ ਤੁਹਾਡੇ ਕਮੈਂਟਸ ਰਾਹੀਂ ਵੀ ਪਹੁੰਚਦੀ ਹੋ ਸਕੇ। ਹੁਣ ਗੱਲ ਕਰਦੇ ਹਾਂ ਜੋ ਮੌਸਮ ਵਿਭਾਗ ਵੱਲੋਂ ਬੁਲੇਟਿਨ ਜਾਰੀ ਹੋਇਆ, ਜਿਹਦੇ ਵਿੱਚ ਤੀਹ ਤੋਂ ਲੈ ਕੇ ਦੋ ਮਈ ਤੱਕ ਮੀਂਹ ਦੇ ਹਾਲਾਤ ਨੇ, ਉਹ ਕੀ ਕਹਿ ਰਹੇ ਨੇ ਉਹ ਦੇਖ ਲੈਂਦੇ ਹਾਂ ਜੀ। ਮੌਸਮ ਵਿਭਾਗ ਦੇ ਜੋ ਤਾਜ਼ਾ ਅਲਰਟ ਨੇ ਉਹ ਦੇਖ ਲੈਂਦੇ ਹਾਂ, ਕਿਉਂਕਿ ਮੌਸਮ ਵਿਭਾਗ ਵੱਲੋਂ ਇੱਕ ਬੁਲੇਟਿਨ ਜਾਰੀ ਕੀਤਾ ਗਿਆ ਸੀ ਜਿਹਦੇ ਵਿੱਚ ਛੱਬੀ ਤਰੀਕ ਤੋਂ ਲੈ ਕੇ ਦੋ ਅਪ੍ਰੈਲ ਦੇ ਵਿਚਕਾਰ ਮੀਂਹ ਦੇ ਹਾਲਾਤ ਦੱਸੇ ਗਏ ਸਨ, ਪਰ ਛੱਬੀ ਤਰੀਕ ਲੰਘ ਚੁੱਕੀ ਹੈ। ਆਪਾਂ ਇਹੀ ਗੱਲ ਕਰਾਂਗੇ ਕਿ ਜ਼ਿਆਦਾਤਰ ਮੌਸਮ ਜਿਹੜਾ ਅਸੀਂ ਦੇਖਾਂਗੇ ਉਨੱਤੀ ਤੋਂ ਲੈ ਕੇ ਦੋ ਮਈ ਦਾ। ਉਨੱਤੀ ਨੂੰ ਲਗਭਗ ਮੌਸਮ ਡਰਾਈ ਹੈ, ਪੰਜਾਬ ਦਾ ਕੋਈ ਵੱਡੇ ਹਾਲਾਤ ਨਹੀਂ ਹਨ। ਤੀਹ, ਪਹਿਲੀ ਮਈ ਅਤੇ ਦੋ ਮਈ ਨੂੰ ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਪੰਜਾਬ ਦੇ ਨਾਲ ਲੱਗਦੀ ਯੂਪੀ, ਹਰਿਆਣਾ, ਦਿੱਲੀ ਅਤੇ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਮੀਂਹ ਹੋਣ ਦੀ ਸੰਭਾਵਨਾਵਾਂ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਅਜਿਹਾ ਨਹੀਂ ਹੈ ਕਿ ਕਿਸੇ ਸਪੈਸੀਫਿਕ ਜਾਂ ਕਿਸੇ ਖਾਸ ਜ਼ਿਲ੍ਹੇ ਵਿੱਚ ਜ਼ਿਆਦਾ ਮੀਂਹ ਹੋਵੇਗਾ ਜਾਂ ਕਿਸੇ ਖਾਸ ਇਲਾਕੇ ਵਿੱਚ ਜ਼ਿਆਦਾ ਹਾਲਾਤ ਬਣਨਗੇ, ਕਿਉਂਕਿ ਇਹ ਪ੍ਰੀ ਮੌਨਸੂਨ ਗਤੀਵਿਧੀਆਂ ਹੁੰਦੀਆਂ ਨੇ। ਇਹਨਾਂ ਦੇ ਵਿਚਕਾਰ ਅਕਸਰ ਹੀ ਸਾਨੂੰ ਜਿਹੜੇ ਸਿਸਟਮ ਨੇ ਉਹ ਬਣਦੇ ਹੋਏ ਦਿਖਾਈ ਦਿੰਦੇ ਨੇ, ਅਕਸਰ ਹੀ ਸਾਨੂੰ ਹਾਲਾਤ ਵਿਗੜਦੇ ਹੋਏ ਦਿਖਾਈ ਦਿੰਦੇ ਨੇ, ਗਰਜ ਚਮਕ ਹੋ ਜਾਂਦੀ ਹੈ, ਬੂੰਦਾਬਾਂਦੀ ਬਾਅਦ ਦੁਪਹਿਰ ਦੇਖਣ ਨੂੰ ਮਿਲਦੀ ਹੈ। ਅਤੇ ਹਾਲਾਤ ਕਿਵੇਂ ਦੇ ਨੇ ਉਹ ਅਗਰ ਤੁਹਾਨੂੰ ਮੈਂ ਦੱਸਾਂ ਤਾਂ ਪੰਜਾਬ ਅਤੇ ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਤੀਹ ਤਰੀਕ ਤੋਂ ਲੈ ਕੇ ਦੋ ਮਈ ਤੱਕ thunderstorm, lightning with gusty wind ਤੀਹ ਤੋਂ ਚਾਲੀ ਕਿਲੋਮੀਟਰ ਦੀ ਸਪੀਡ ਨਾਲ ਆਈਸੋਲੇਟਿਡ ਪਲੇਸਸ 'ਤੇ ਹੋਵੇਗੀ। ਮਤਲਬ ਕਿ ਪੰਜਾਬ ਦੇ ਟੁੱਟਵੇਂ ਟੁੱਟਵੇਂ ਇਲਾਕਿਆਂ ਦੇ ਵਿੱਚ ਤੇਜ਼ ਹਨੇਰੀ ਤੀਹ ਚਾਲੀ ਕਿਲੋਮੀਟਰ ਤੋਂ ਪਲੱਸ ਦੀ ਹਨੇਰੀ ਚੱਲੇਗੀ, ਗਰਜ ਚਮਕ ਹੋ ਸਕਦੀ ਹੈ। ਅਜਿਹੇ ਦੇ ਵਿਚਕਾਰ ਕਿਸੇ ਕਿਸੇ ਇਲਾਕੇ ਦੇ ਵਿੱਚ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਇਸ ਸਮੇਂ ਕਿਸਾਨ ਵੀਰ ਜਿਹੜੇ ਕਣਕ ਦੀ ਵਾਢੀ ਦੀ ਆਖਰੀ ਪੜਾਅ 'ਤੇ ਚੱਲ ਰਹੇ ਨੇ, ਤੂੜੀ ਬਣ ਰਹੀ ਹੈ ਬਹੁਤੇ ਇਲਾਕਿਆਂ ਦੇ ਵਿਚਕਾਰ। ਤਾਂ ਆਪਾਂ ਗੱਲ ਕੀਤੀ ਜਾਵੇ ਜਿਹੜੀ ਕਣਕ ਦੀ ਪਛੇਤੀ ਬਿਜਾਈ ਕਰਦੇ ਨੇ ਕਿਸਾਨ ਵੀਰ, ਉਹਨਾਂ ਦੇ ਵੱਲ ਹਜੇ ਤੋਂ ਸੱਤਰ ਤੋਂ ਅੱਸੀ ਪਰਸੈਂਟ ਕਣਕ ਖੜ੍ਹੀ ਵੀ ਦਿਖਾਈ ਦੇ ਰਹੀ ਹੈ, ਪਰ ਬਹੁਤੇ ਇਲਾਕਿਆਂ ਵਿੱਚ ਕਣਕ ਦਾ ਨਿਬੇੜਾ ਹੋ ਚੁੱਕਿਆ। ਤਾਂ ਅਸੀਂ ਬੇਨਤੀ ਕਰਾਂਗੇ ਕਿ ਤੀਹ ਤਰੀਕ ਤੋਂ ਇੱਕ ਦੋ ਤਰੀਕ ਤੱਕ ਜਿਹੜੇ ਮੀਂਹ ਦੇ ਹਾਲਾਤ ਨੇ ਤਾਂ ਤੁਸੀਂ ਕਿਤੇ ਨਾ ਕਿਤੇ ਆਪਣੀ ਫਸਲ ਨੂੰ ਨਿਬੇੜ ਲਓ, ਕਿਤੇ ਨਾ ਕਿਤੇ ਨੇੜੇ ਕਰ ਲਓ ਤਾਂ ਕਿ ਕੋਈ ਨੁਕਸਾਨ ਵੱਡਾ ਨਾ ਹੋਵੇ। ਬਾਕੀ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੇ ਜਿਹੜੇ ਅਲਰਟ ਹੁੰਦੇ ਨੇ ਸਮੇਂ-ਸਮੇਂ ਬਦਲਦੇ ਰਹਿੰਦੇ ਨੇ, ਤਾਂ ਹੀ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਅਤੇ ਲਗਾਤਾਰ ਵੀਡੀਓਜ਼ ਅਪਡੇਟ ਲੈਂਦੇ ਰਹੋ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ।
ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਇਹ ਜਿਹੜੇ ਅਲਰਟ ਹੁੰਦੇ ਨੇ, ਇਹਨਾਂ ਦੇ ਮੁਤਾਬਕ ਜਿਹੜੇ ਪ੍ਰੀ ਮੌਨਸੂਨ ਗਤੀਵਿਧੀਆਂ ਹੁੰਦੀਆਂ ਨੇ, ਕਿਉਂਕਿ ਇਹ ਗਰਮੀ ਦਾ ਮੌਸਮ ਹੈ, ਜਦੋਂ ਤਾਪਮਾਨ ਦੁਪਹਿਰ ਬਾਅਦ ਚਾਲੀ ਡਿਗਰੀ ਪਲੱਸ ਜਾਂਦੇ ਨੇ ਤਾਂ ਅਚਾਨਕ ਜਿਹੜੀ ਹਵਾਵਾਂ ਪੂਰਬ ਦਿਸ਼ਾ ਤੋਂ ਆਉਂਦੀਆਂ ਨੇ, ਉਹਨਾਂ ਵਿੱਚ ਨਮੀ ਹੁੰਦੀ ਹੈ, ਜੋ ਕਿ ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਂਦੀਆਂ ਨੇ, ਤਾਂ ਸਾਨੂੰ ਗਰਜ ਚਮਕ, ਕਾਲੀ ਹਨੇਰੀ, ਬੱਦਲਵਾਈ ਅਤੇ ਤੇਜ਼ ਹਨੇਰੀਆਂ ਵਰਗੇ ਮਾਹੌਲ ਸਾਨੂੰ ਬਾਅਦ ਦੁਪਹਿਰ ਦੇਖਣ ਨੂੰ ਮਿਲਦੇ ਨੇ, ਜੋ ਕਿ ਸਾਨੂੰ ਤੀਹ ਤੋਂ ਲੈ ਕੇ ਦੋ ਮਈ ਤੱਕ ਦੇਖਣ ਨੂੰ ਮਿਲਣਗੇ। ਅਜਿਹੇ ਦੇ ਵਿਚਕਾਰ ਤੁਹਾਡੇ ਸਾਹਮਣੇ ਜੋ ਵੀ ਹਾਲਾਤ ਹੋਣਗੇ, ਉਹਦੇ ਬਾਰੇ ਸਪੈਸ਼ਲ ਬੁਲੇਟਿਨ ਇੱਕ ਨਵੀਂ ਜਾਰੀ ਕਰ ਦਿੱਤੀ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ Weather by Saminder ਤੇ। ਇਹ ਸੀ ਅਪਡੇਟ ਦੋ ਮਈ ਤੱਕ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।